ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਜਦੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਹਾਂ ਦੋਸਤੋ, ਤਾਂ ਕਲੇਰ ਪਿੰਡ ਟਹਿਣਾ ਲੰਘ ਕੇ ਆਉਂਦਾ ਮੇਨ ਸੜਕ ਦੇ ਉੱਤੇ, ਉੱਥੋਂ ਸਿੱਧੀ ਸੜਕ ਢੁੱਡੀ ਜਾ ਜਾਂਦੀ ਹੈ। ਸਿਰਫ ਤਿੰਨ ਕਿਲੋਮੀਟਰ ਢਾਈ ਕਿਲੋਮੀਟਰ ਇਹ ਸਾਈਡ ਤੇ ਹਟਵਾਂ ਪਿੰਡ। ਇਹਦੇ ਆਸ-ਪਾਸ ਪਿੰਡਾਂ ਦੇ ਵਿੱਚ ਚਮੇਲੀ ਭਾਣਾ ਇਹਦੇ ਨੇੜ ਦੇ ਪਿੰਡ ਹੈ, ਕੋਟ ਸੁਖੀਆ, ਮੰਡ ਵਾਲਾ ਇਹਦੇ ਨੇੜ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਤੇ ਇਹਨਾਂ ਕੋਲ ਮੈਂ ਕਾਫੀ ਵੀਡੀਓ ਬਣਾਤੀਆਂ ਇਹ ਤੋਂ ਪਹਿਲਾਂ ਜਾਂ ਬਣਾ ਰਿਹਾ ਰੂਟੀਨ ਦੇ ਵਿੱਚ। ਇੱਥੇ ਜ਼ਿਆਦਾਤਰ ਸੂਈਆਂ ਸਵਾਈਆਂ ਮੱਝਾਂ ਹੁੰਦੀਆਂ, ਪਰ ਅੱਜ ਫੇਰ ਇੱਕ ਤੁਹਾਨੂੰ ਗੱਭਣ ਮੱਝ ਦਿਖਾਉਂਗਾ, ਇੱਧਰ ਲਾਸਟ ਉੱਤੇ ਖੜੀ ਹੈ। ਤੇ ਇਹ ਤੋਂ ਇਲਾਵਾ ਦੋ ਮੱਝਾਂ, ਦੋ ਝੋਟੀਆਂ ਜਿਹੜੀਆਂ ਉਹ ਤਾਜ਼ੀਆਂ ਸੂਈਆਂ ਹੋਈਆਂ, ਬੱਚੇ ਨਾਲ ਹੈ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ ਕਿ ਜਿਹੜਾ ਵੀ ਤੁਸੀਂ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਕਰਨਾ ਮਾਲਕ ਦੇ ਘਰੇ ਹੱਕ ਹੁੰਦਾ ਹੈ। ਬਾਅਦ 'ਚ ਕਿਸੇ ਗੱਲੋਂ ਦੋਵਾਂ ਧਿਰਾਂ ਦਾ ਕੋਈ ਫਰਕ ਨਾ ਪਵੇ, ਲਾਂਭੇ ਨਾ ਆਉਣ, ਤਾਂ ਬਿਹਤਰ ਇਹ ਹੀ ਆ ਵੀ ਤਸੱਲੀ ਕਰਕੇ ਖਰੀਦਿਆ ਜਾਵੇ ਕੋਈ ਵੀ ਪਸ਼ੂ ਜਿੱਥੋਂ ਵੀ ਖਰੀਦਦੇ ਹੋ। ਸੂਈਆਂ ਸਵਾਈਆਂ ਮੱਝਾਂ ਦਾ ਜੋ ਦੁੱਧ ਅੱਜ ਤੁਹਾਨੂੰ ਦੱਸਾਂਗੇ ਉਹ ਤੁਹਾਨੂੰ ਇੱਥੋਂ ਤਿਆਰ ਮਿਲੂਗਾ, ਇਹਨਾਂ ਦੀ ਸੇਵਾ ਦੇ ਉੱਤੇ, ਇਹਨਾਂ ਦੀ ਖੁਰਾਕ ਦੇ ਉੱਤੇ। ਇਦੋਂ ਅੱਗੇ ਤੁਹਾਡੀ ਆਪ ਦੀ ਸਾਂਭ ਸੰਭਾਲ ਹੈ, ਉਹਦੇ ਨਾਲ ਆਪਾਂ ਨੂੰ ਪਤਾ ਪਸ਼ੂ ਦੁੱਧ ਵੱਧ ਵੀ ਜਾਂਦੇ ਆ ਤੇ ਕਈ ਵਾਰ ਘੱਟ ਵੀ ਜਾਂਦੇ ਆ। ਸੋ ਬਿਹਤਰ ਇਹੀ ਆ ਵੀ ਫੁੱਲ ਨਿਰਖ ਪਰਖ ਕਰਕੇ ਖਰੀਦ ਲਿਓ। ਡਿਟੇਲ ਸਾਰੀ ਪੁੱਛ ਦੂੰਗਾ, ਉਦੋਂ ਬਾਅਦ ਚ ਜਿਹੜੇ ਸੌਦੇ ਹੋਣਗੇ ਤੁਹਾਡੇ ਦੋਵਾਂ ਤਰ੍ਹਾਂ ਦੇ ਆਪਸ ਵਿੱਚ ਹੋਣੇ ਆ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਸੁਖਦੇਵ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਜਗਜੀਤ ਜੀ, ਤੁਹਾਡਾ ਵੀ ਇੱਥੇ ਆਉਣ ਤੇ ਧੰਨਵਾਦ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਰੋਤੇ ਵੇਂਹਦੇ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ, ਸਰਬ ਦਾ ਫਤਿਹ ਕਰੇ ਸੱਚੇ ਪਾਤਸ਼ਾਹ।
ਸੁਖਦੇਵ ਬਾਈ, ਅੱਜ ਤਿੰਨ ਮੱਝਾਂ ਆਪਾਂ ਦਿਖਾ ਰਹੇ ਹਾਂ, ਦੋ ਸੂਈਆਂ ਸਵਾਈਆਂ ਮੱਝਾਂ ਆਪਣੇ ਕੋਲ ਨਾ।
ਹਾਂਜੀ ਹਾਂਜੀ ਬਿਲਕੁਲ।
ਅੱਛਾ, ਸ਼ੁਰੂ ਚ ਇੱਕ ਕੁਐਸਚਨ, ਕਈ ਵਾਰਾਂ ਬਾਅਦ ਚ ਕੁਛ ਵੀਰਾਂ ਦੀਆਂ ਗੱਲਾਂ ਕੁਛ ਹੋਰ ਹੁੰਦੀਆਂ। ਜਿਹੜੇ ਸੂਏ ਸਵਾਏ ਪਸ਼ੂ ਹੈ ਇਹਨਾਂ ਦਾ ਦੁੱਧ ਜਿੰਨਾ ਦੱਸਾਂਗੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋ ਸਕਦਾ?
ਹਾਂਜੀ ਬਾਈ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਨਿਮਰਤਾ ਸਹਿਤ, ਮੈਂ ਅੱਗੇ ਵੀ ਇਹ ਗੱਲ ਕਹਿਣਾ ਨਾ ਵੀ ਵੇਖੋ ਮੈਂ ਗਾਉਂ ਲੈ ਕੇ ਆਉਣਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਵੀ ਮੇਰੇ ਕੋਲੇ ਮਾਲ ਆਉਂਦਾ ਹਰਿਆਣੇ ਚੋਂ, ਹਿਸਾਰ ਜ਼ਿਲ੍ਹੇ ਚੋਂ, ਨੰਬਰ ਇੱਕ।
ਹੂੰ ਹੂੰ
ਦੋ ਨੰਬਰ ਤੇ ਮੈਂ ਵੀ ਆਪਦੀਆਂ ਚੋ ਕੇ ਤਸੱਲੀ ਕਰਕੇ ਲਿਆਉਣਾ, ਪਸ਼ੂ ਦੂਜੇ ਥਾਂ ਆਣ ਕੇ ਕਿਲੋ ਦੋ ਕਿਲੋ ਦੁੱਧ ਘਟ ਜਾਂਦਾ।
ਠੀਕ ਹੈ।
ਠੀਕ ਹੈ ਨਾ?
ਹੂੰ
ਜਿੰਨਾ ਮੈਂ ਦੁੱਧ ਆਪਦੇ ਘਰੇ ਦੱਸੂਗਾ ਓਨਾ ਦੁੱਧ ਮੇਰੇ ਘਰੋਂ ਭਲਾ ਕੋਈ ਚਾਰ ਦਿਨ ਚੋ ਕੇ ਲੈ ਜੇ, ਦੋ ਡੰਗ ਚੋ ਕੇ ਲੈ ਜੇ, ਭਲਾ ਕੋਈ ਧਾਰਾਂ ਮਾਰ ਕੇ ਲੈ ਜੇ, ਉਹ ਅਗਲੇ ਦੀ ਜ਼ਿੰਮੇਵਾਰੀ।
ਹੂੰ ਠੀਕ ਹੂੰ ਠੀਕ ਹੈ।
ਠੀਕ ਨਹੀਂ ਗੱਲ ਵੀ ਹੁਣ ਅਗਲਾ ਕਹੂ ਮੈਂ ਧਾਰਾਂ ਮਾਰ ਕੇ ਲੈ ਕੇ ਜਾਣੀਆਂ, ਉਹ ਅਗਲੇ ਦੀ ਜ਼ਿੰਮੇਵਾਰੀ।
ਹੂੰ ਹੂੰ
ਅਗਲੇ ਦੇ ਘਰੇ ਕਿਲੋ ਦੋ ਕਿਲੋ ਘੱਟ ਵੀ ਸਕਦੀ ਹੈ, ਵੱਧ ਵੀ ਸਕਦੀ ਹੈ।
ਠੀਕ ਹੈ।
ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਆ ਵੀ ਪਸ਼ੂ ਆਪਦਾ ਇੱਥੋਂ ਚੋ ਕੇ ਪਰਖ ਕੇ ਫੇਰ ਲੈ ਕੇ ਜਾਓ।
ਠੀਕ ਹੈ।
ਠੀਕ ਨਹੀਂ ਗੱਲ?
ਠੀਕ ਹੈ।
ਜਿੰਨਾ ਦੁੱਧ ਦੱਸਾਂਗੇ ਓਨਾ, ਬਾਕੀ ਜੇ ਕੋਈ ਉੱਨੀ ਇੱਕੀ ਹੋਊਗੀ ਉਹ ਮੈਂ ਵੀਡੀਓ ਦੇ ਵਿੱਚ ਦੱਸ ਕੇ ਦਊਂਗਾ। ਮੈਂ ਕਿਸੇ ਨਾਲ ਠੱਗੀ ਧੋਖਾ ਨਹੀਂ ਮਾਰ ਕਰਨਾ।
ਠੀਕ ਹੈ। ਠੀਕ ਹੈ ਬਾਈ।
ਸ਼ੁਰੂਆਤ ਕਰਦੇ ਹਾਂ ਸੁਖਦੇਵ ਬਾਈ, ਪਹਿਲੇ ਨੰਬਰ ਤੇ ਜਿਹੜੀ ਮੱਝ ਬੱਧੀ ਵੀ ਹੈ, ਕਿੰਨਵਾਂ ਸੂਆ, ਕਿੰਨੇ ਚਿਰ ਦੀ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਜਗਜੀਤ ਆ ਤੇ ਅੱਜ ਇਹਨੂੰ ਮੰਨ ਕੇ ਚਲੋ ਬਾਰਾਂ ਤੇਰਾਂ ਦਿਨ ਹੋ ਗਏ ਆ ਸੂਈ ਨੂੰ।
ਹੂੰ
ਤੇਰਾਂ ਕਿਲੋ ਦੁੱਧ ਐਨ ਕੰਡੇ ਤੇ ਚੜਾਉਂਦੀ ਆ, ਪਲੱਸ ਹੋਊਗਾ, ਘਟਦਾ ਨਹੀਂਗਾ।
ਠੀਕ ਹੈ।
ਚੋਣ ਚਾਣ ਇੱਕ ਨੰਬਰ ਆ, ਟਾਇਟ ਲੇਵੇ ਦੀ, ਪੱਕੇ ਲੇਵੇ ਦੀ ਆ। ਇਹ ਨਾ ਕੋਈ ਕਵੇ ਵੀ ਲੇਵਾ ਐ ਨਹੀਂ ਦੁੱਧ ਨਹੀਂ ਹੋਊਗਾ।
ਬੱਚਾ ਹੂੰ
ਦੁੱਧ ਝੋਟੀ ਪੰਦਰਾਂ ਕਿਲੋ ਦੁੱਧ ਖੁੱਲਾ ਦੇਊਗੀ।
ਬੱਚਾ ਕੱਟੀ ਨਾਲ ਬਈ?
ਹਾਂ, ਇਹਦੇ ਨਾਲ ਕੱਟੀ ਆ ਦੂਜਾ ਸੂਆ।
ਇਹ ਹੁਣ ਪਸਮੀ ਜੀ ਖੜੀ ਹੈ, ਬੱਚਾ ਲੱਗ ਗਿਆ।
ਇਹ ਪਸ ਮਹੀਨਾ ਨਾ ਬੱਚਿਆਂ ਨਹੀਂ ਲਾਏ, ਨੁਹਾਈਆਂ ਕਰਕੇ ਹੱਥ ਉੱਤ ਲੱਗੇ ਕਰਕੇ ਪਸਮੀਆਂ, ਕਿਉਂ ਇੱਕ ਘੰਟਾ ਡੇਢ ਘੰਟਾ ਲੇਟ ਵੀ ਆ ਨਾ ਆਪਾਂ ਮਲਚਵਾਈ ਤੋਂ।
ਠੀਕ ਹੈ, ਓਕੇ। ਅੱਛਾ, ਇਹਦਾ ਰੇਟ ਆਪਾਂ ਕੀ ਰੱਖਾਂਗੇ?
ਇਹਦਾ ਰੇਟ ਆਪਾਂ ਅੱਜ ਨਾ ਫੋਨ ਤੇ ਕਰ ਦਿੰਦੇ ਆ। ਮੇਰੀ ਇੱਕ ਹੋਰ ਬੰਨ ਹੱਥ ਬੰਨ ਕੇ ਬੇਨਤੀ ਆ ਵੀ ਮੇਰੀ ਮਾਤਾ ਥੋੜੀ ਸੀਰੀਅਸ ਆ, ਵੀ ਮੈਂ ਫੋਨ ਤੇ ਰੇਟ ਕਰ ਦਿੰਦੇ ਵੀਡੀਓ ਦੇ ਵਿੱਚ, ਪਰ ਜਿਹੜੇ ਮੈਂ ਰੇਟ ਕਰੂੰਗਾ ਉਹ ਫਿਕਸ ਹੀ ਹੋਣਗੇ, ਬਸ ਉਹ ਚੋਂ ਛੋੜ ਹੋਣੀ ਆ ਪੰਜ ਸੌ ਰੁਪਈਆ, ਤੇ ਮੈਨੂੰ ਕੋਈ ਪਰੇਸ਼ਾਨ ਨਾ ਬਾਹਲਾ ਕਰੇ ਵੀ ਇੰਨੇ ਲੈ ਲਾ, ਇੰਨੇ ਲੈ ਲਾ, ਜੀ ਕਰਦਾ ਲੈ ਜੇ, ਜੀ ਕਰਦਾ ਨਾਲ ਜਾ।
ਹੂੰ ਹੂੰ ਠੀਕ ਹੈ, ਠੀਕ ਹੈ, ਦੱਸ ਦਿਓ ਫਿਰ ਰੇਟ ਇਹਦਾ।
ਹਾਂਜੀ, ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ।
ਠੀਕ ਹੈ, ਖੋਲ ਨਹੀਂ ਬਾਈ ਇਹਨੂੰ। ਦੋਸਤੋ, ਰੇਟ ਇੱਕ ਲੱਖ ਤੇ ਤੀਹ ਹਜ਼ਾਰ। ਮੇਨ ਪ੍ਰੋਬਲਮ ਦੱਸਦੀ ਮਾਤਾ ਬਾਈ ਜੀ ਹੋਰਾਂ ਦੀ, ਬਜ਼ੁਰਗ ਮਾਤਾ ਇਸ ਟਾਈਮ ਜਿਹੜਾ ਉਹ ਥੋੜੇ ਸੀਰੀਅਸ ਆ, ਬਿਮਾਰ ਹੈ, ਉਹਦੇ ਕਰਕੇ ਵੀ ਜਿਹਨੂੰ ਇੱਕ ਲੱਖ ਤੀਹ ਹਜ਼ਾਰ ਦੇ ਹਿਸਾਬ ਤੇ ਜੱਚਦੀ ਹੈ, ਪੰਜ ਸੌ ਰੁਪਏ ਬਾਈ ਕਹਿੰਦਾ ਛੋਟ ਕਰ ਦੂੰਗਾ, ਤਾਂ ਤੁਸੀਂ ਕਾਲ ਕਰ ਲਿਓ। ਦੂਜਾ ਸੂਆ, ਜੈਡ ਬਲੈਕ ਝੋਟੀ ਹੈ, ਢਾਂਚਾ ਸੋਹਣਾ ਹੈ, ਸਿੰਗ ਸੋਹਣੇ ਹੈ, ਥਣ ਦਾ ਸਾਈਜ਼ ਪਸਮਾ ਦੇ ਵਿੱਚ ਦੇਖ ਰਹੇ ਹੋ ਚੰਗਾ ਦਿਸਦਾ, ਤੇ ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਕੰਡੇ ਉੱਤੇ ਤੋਲਦੀ ਹੈ। ਜਿਹਨੂੰ ਪਸੰਦ ਆਉਂਦੀ ਹੈ, ਬਾਰਾਂ ਦਿਨਾਂ ਦੀ ਸੂਈ ਇਹ ਮੱਝ, ਇਹ ਝੋਟੀ ਫੋਰ ਸੇਲ ਹੈ। ਲਈ ਚਲੋ ਬਾਈ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਪੱਕੇ ਹਵਾਨੇ ਚ ਹੈ, ਟੈਟ ਆ, ਹਵਾਨਾ ਜੋਸ਼ ਵਾਲਾ। ਬਾਕੀ ਦੁੱਧ ਤੁਹਾਡੀ ਸੇਵਾ ਦਾ ਤੇ ਇੱਥੇ ਜਿੰਨਾ ਹਾਜ਼ਰ ਉਹ ਤੁਹਾਨੂੰ ਦੱਸਦਾ। ਇੱਕ ਲੱਖ ਤੀਹ ਹਜ਼ਾਰ ਇਹਦਾ ਰੇਟ ਤੇ ਇਹਦੇ ਨਾਲ ਬੱਚਾ ਫੀਮੇਲ ਕਾਫ, ਕੱਟੀ ਨੂੰ ਇਹਨੇ ਜਨਮ ਦਿੱਤਾ। ਥਣ ਸੋਹਣੇ ਦਿਸਦੇ ਆ, ਅਗਲਾ ਥਣ ਵੀ ਲਗਭਗ ਪਿਛਲਿਆਂ ਦੇ ਬਰਾਬਰ ਦਾ ਦਿਸਦਾ। ਬਾਕੀ ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ। ਸਕਦੇ ਬਾਈ, ਦੋ ਨੰਬਰ ਤੇ ਜਿਹੜੀ ਝੋਟੀ ਇਹਦੇ ਨਾਲ ਹੀ ਖੜੀ ਹੈ ਇਹ।
ਇੱਕ ਬਾਈ ਜੀ ਮੈਂ ਇਹ ਵੀ ਦੱਸ ਦੇਣਾ ਵੀ ਪੋਲੀ ਬਹੁਤ ਆ ਚੋਣ ਦੀ, ਆਪਣਾ ਬੱਚੇ ਨੂੰ ਪਾ ਦਿਓ।
ਠੀਕ ਹੈ, ਚੁਆਈ ਨਰਮਾ ਪੋਲੀ ਹੈ।
ਹਾਂ, ਚੁਆਈ ਬਹੁਤ ਆ, ਸੀਲ ਬਹੁਤ ਆ, ਠੰਡੀਆਂ ਮਤਲਬ ਵੀ ਨਹੀਂ ਲੱਗਦੀ।
ਠੀਕ ਹੈ, ਦੋ ਨੰਬਰ ਤੇ ਜਿਹੜੀ ਝੋਟੀ ਹੈ ਬਾਈ।
ਹਾਂਜੀ ਹਾਂ ਜਗਜੀਤ, ਇਹ ਦੂਜਾ ਸੂਆ ਅਜੇ ਮਤਲਬ ਛੇ ਦੰਦ ਝੋਟੀ ਆ।
ਹੂੰ
ਇਹ ਅੱਗੇ ਵੀ ਆਪਾਂ ਵੀਡੀਓ ਪਾਈ ਸੀ, ਉਹ ਬੰਦੇ ਵਿੱਚ ਕੁਛ ਖਰਾਬ ਕਰਨ ਵਾਲੇ ਹੁੰਦੇ ਆ, ਉਸ ਕਰਕੇ ਝੋਟੀ ਮੇਰੀ ਰਹਿ ਗਈ ਇਹ।
ਹੂੰ
ਕਿਉਂ ਮੈਂ ਇਹਦੀ ਆਦਤ ਆ ਵੀ ਜਿਹਦੇ ਨਾਲ ਕਿਰਾਂ ਗੱਲ ਕਰ ਲਈਏ, ਸੌਦਾ ਹੋ ਜੇ ਤੇ ਵੀ ਉਸੇ ਨੂੰ ਹੱਕ ਆ ਵੀ ਦੇਈਏ ਝੋਟੀ, ਪਰ ਜੋ ਅਗਲਾ ਫਿਰ ਨਹੀਂ ਆਉਂਦਾ ਉੱਥੇ ਆਪਦੀ ਮਜਬੂਰੀ ਬਣ ਜਾਂਦੀ।
ਠੀਕ ਹੈ,
ਹੁਣ ਮੈਂ ਪਾਸੇ ਵਾਲਿਆਂ ਨੂੰ ਜਵਾਬ ਦੇ ਦਿੰਦਾ।
ਠੀਕ ਹੈ,
ਹੁਣ ਇਹ ਝੋਟੀ ਥੱਲੇ ਪੰਦਰਾਂ ਕਿਲੋ ਤੋਂ ਦੁੱਧ ਉੱਤੇ ਆ, ਛੇ ਦੰਦ ਆ, ਮਗਰ ਇਹਦੇ ਕੱਟਾ।
ਠੀਕ ਹੈ ਬਾਈ,
ਅੱਜ ਮੰਨ ਕੇ ਚੱਲੋ ਵੀ ਵੀਹਾਂ ਦਿਨਾਂ ਦੇ ਲਗਭਗ ਉੱਤੇ ਹੀ ਹੋਊਗੀ, ਦਿਹਾੜੀ ਡੰਗ ਮਤਲਬ ਸੂਈ ਵੀ ਸੂਆ ਹੋ ਗਿਆ ਤਾਂ।
ਠੀਕ ਹੈ।
ਕਿਉਂ
ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਸੁਖਦੇਵ ਬਾਈ?
ਇਹਦਾ ਰੇਟ ਆਪਾਂ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ ਲੈਣਾ।
ਠੀਕ ਹੈ, ਖੋਲ ਨਹੀਂ ਬਾਈ। ਸੋ ਦੋਸਤੋ, ਇੱਕ ਲੱਖ ਤੇ ਬਿਆਲੀ ਹਜ਼ਾਰ, ਬਿਲਕੁਲ ਕੁੰਡਾ ਸਿੰਗ ਤੇ ਜਿੰਨੀ ਸੋਹਣੀ ਸਿੰਗਾਂ ਦੀ ਢਾਂਚੇ ਦੀ, ਓਨੀ ਸੋਹਣੀ ਥਣ ਤੇ ਹਵਾਨੇ ਦੀ ਵੀ ਹੈ। ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਬਾਈ ਦੇ ਘਰੇ ਇਹਦਾ ਹਾਜ਼ਰ ਹੈ, ਤਿਆਰ ਹੈ। ਇੱਕ ਲੱਖ ਬਿਆਲੀ ਹਜ਼ਾਰ ਇਹਦਾ ਰੇਟ। ਬੜੀ ਸੋਹਣੀ ਬਣਾਵਟ ਦੋਸਤੋ ਉੱਤੋਂ ਸਟਰਕਚਰ ਦੀ, ਪੂਛ ਪਤਲੀ ਹੈ, ਬਰੀਕ ਹੈ, ਥਣ ਇਹਦੇ ਵੀ ਸੋਹਣੇ ਦਿਸਦੇ ਆ। ਹਵਾਨਾ ਇਹਦਾ ਤੁਸੀਂ ਵੀਡੀਓ ਚੋਂ ਦੇਖ ਰਹੇ ਹੋ। ਦੁੱਧ ਤੁਸੀਂ ਦੋ ਟਾਈਮ ਚੋ ਸਕਦੇ ਹੋ। ਰੇਟ ਇੱਕ ਲੱਖ ਤੇ ਬਿਆਲੀ ਹਜ਼ਾਰ, ਬੱਚਾ ਇਹਦੇ ਨਾਲ ਕੱਟਾ ਹੈ।
ਛੋਟਾ ਸਿੰਗ ਬਿਲਕੁਲ। ਇਧਰੋਂ ਵੀ ਤੁਸੀਂ ਇਹਦਾ ਹਵਾਨਾ ਹੁਣ ਵੀਡੀਓ ਦੇ ਵਿੱਚ ਕਲੀਅਰ ਦਿਸ ਗਿਆ ਤੁਹਾਨੂੰ, ਦੂਜੇ ਪਾਸਿਓਂ ਵੀ ਦਿਖਾ ਦਿੰਨਾ। ਇਹ ਰੁੱਖ ਦੋਸਤੋ ਇਹਦੇ ਥਣ ਤੇ ਹਵਾਨੇ ਦਾ, ਇਸ ਸਾਈਡ ਤੋਂ ਵੀ ਇਹਦਾ ਹਵਾਨਾ ਦੇਖ ਲਓ। ਲਈ ਚਲੋ ਬਾਈ ਅੱਗੇ ਨੂੰ। ਬਹੁਤ ਸੋਹਣੀ ਝੋਟੀ ਹੈ ਦੋਸਤੋ, ਇੱਕ ਲੱਖ ਤੇ ਬਿਆਲੀ ਹਜ਼ਾਰ ਰੇਟ ਹੈ। ਵੀਹਾਂ ਦਿਨਾਂ ਤੋਂ ਕੋਈ ਇੱਕ ਅੱਧਾ ਦਿਨ ਉੱਤੇ ਹੋਊਗੀ ਸੂਈ। ਸੋ ਦੁੱਧ ਜਿਹੜਾ ਹਾਜ਼ਰ ਹੈ ਉਹ ਤੁਹਾਨੂੰ ਦੱਸਦਾ ਇੱਕ ਲੱਖ ਤੇ ਬਿਆਲੀ ਹਜ਼ਾਰ ਇਹਦਾ ਰੇਟ ਅੱਜ ਦੀ ਵੀਡੀਓ ਦੇ ਵਿੱਚ ਕਰਤਾ। ਬਾਕੀ ਤੁਸੀਂ ਇਹਨੂੰ ਆ ਕੇ ਚੋ ਲੈਣਾ, ਪਾਸ ਕਰ ਲੈਣੀ ਹੈ। ਥਣ ਹਵਾਨਾ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ, ਇਹ ਰੁੱਖ ਇਹਦੇ ਥਣ ਤੇ ਹਵਾਨੇ ਦਾ। ਠੀਕ ਹੈ ਬਾਈ,
ਕੱਟਾ ਸਿਕੰਦਰ ਬੁੱਲ ਦਾ ਇਹਦੇ ਮਗਰ ਕੱਟਾ।
ਠੀਕ ਹੈ।
ਹਾਂ
ਇਹਦੇ ਨਾਲ ਜਿਹੜੀ ਗੱਭਣ ਝੋਟੀ ਹੈ ਬਾਈ,
ਹਾਂਜੀ, ਇਹ ਜਗਜੀਤ ਦੂਜਾ ਸੂਆ ਸੂੰਦੀ ਆ ਬਈ ਜੀ ਇਹ।
ਕਿੰਨੇ ਦਿਨ ਲੈ ਜੂਗੀ ਸਕਦੇ ਬਾਈ?
ਇਹ ਦੰਦਾਂ ਤੇ ਮਤਲਬ ਪੂਰੀ ਆ ਦੰਦਾਂ ਦੀ।
ਹੂੰ
ਇਹ ਦਿਨ ਤਕਰੀਬਨ ਨਾ ਪੁੱਤ ਦਿਨ ਇਹਦੇ ਵਿੱਚ ਹੀ ਆ, ਇੱਕ ਦੋ ਦਿਨ ਲੈ ਵੀ ਸਕਦੀ ਉੱਤੇ।
ਠੀਕ ਹੈ। ਹੂੰ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਪਹਿਲਾਂ ਤਾਂ ਤੁਹਾਨੂੰ ਮੈਂ ਦੁੱਧ ਦਾ ਦੱਸਦਾ, ਜਿਹੜਾ ਇਹਦਾ ਦੁੱਧ ਦਾ ਰਿਕਾਰਡ ਆ ਮਾਲਕਾਂ ਨੇ ਦੱਸਿਆ।
ਹੂੰ
ਉਹਨਾਂ ਨੇ ਪੰਦਰਾਂ ਕਿਲੋ ਪਹਿਲੇ ਸੂਏ ਦਾ ਦੱਸਿਆ ਕਿ ਉਹਨਾਂ ਨੇ ਆਪਾਂ ਨੂੰ ਅਠਾਰਾਂ ਅਠਾਰਾਂ ਸਾਢੇ ਅਠਾਰਾਂ ਦੀ ਗਾਰੰਟੀ ਦਿੱਤੀ ਆ, ਆਪਾਂ ਪਰ ਸਤਾਰਾਂ ਕਿਲੋ ਕਹਿ ਕੇ ਦੇਵਾਂਗੇ। ਝੋਟੀ ਬਹੁਤ ਚੰਗੀ ਝੋਟੀ ਆ ਇਹ।
ਠੀਕ ਹੈ।
ਹਾਂਜੀ,
ਕੀ ਰੇਟ ਰਹੂਗਾ ਇਹਦਾ?
ਰੇਟ ਇਹ ਆਪਾਂ ਜਗਜੀਤ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਝੋਟੀ ਦੇਵਾਂਗੇ।
ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਦੁੱਧ ਤੁਸੀਂ ਸਮਝੋ ਇਹਦੇ ਹਵਾਨੇ ਨੂੰ ਦੇਖ ਕੇ, ਇਹਦੇ ਢਾਂਚੇ ਨੂੰ ਦੇਖ ਕੇ ਬਿਨਾਂ ਸ਼ੱਕ ਚੰਗੀ ਝੋਟੀ ਹੈ। ਪਰ ਮੈਂ ਥੋੜਾ ਜਿਹਾ ਗਰੰਟੀ ਵਾਲੇ ਕੰਮ ਤੋਂ ਇਸ ਕਰਕੇ ਕਹਿ ਦਿੰਦਾ ਹੁੰਦਾ ਵੀ ਦਿੱਕਤ ਕਈ ਵਾਰ ਇਹ ਆ ਜਾਂਦੀ ਵੀ ਇੱਕ ਤਾਂ ਪਸ਼ੂ ਦੇ ਸੂਏ ਤੇ ਡਿਪੈਂਡ ਕਰੂਗਾ, ਜੇਰ ਸਹੀ ਪੈ ਜੇ, ਬੱਚਾ ਸਹੀ ਸਲਾਮਤ ਦੇਵੇ, ਦੂਜਾ ਸਾਂਭ ਸੰਭਾਲ। ਸੋ ਇੱਥੇ ਖੜੀ ਦਾ ਦੁੱਧ ਹਰੇਕ ਵੀਰ ਆਪਦੀ ਸਾਂਭ ਸੰਭਾਲ ਦੇ ਹਿਸਾਬ ਤੇ ਦੱਸਦਾ, ਪਰ ਇਹਦਾ ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ, ਦੁੱਧ ਦੇ ਸੋਹਣੇ ਵਾਲੀ ਨਿਕਲੂਗੀ। ਕਿੰਨਾ ਚੋਲੋਗੇ ਤੁਹਾਡੀ ਸੇਵਾ। ਪਤਲੀ ਪੂਛ, ਪੁੜਿਆਂ ਦੀ ਬਣਾਵਟ ਚੰਗੀ ਹੈ। ਸਿੰਗ ਇਹਦੇ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣੇ ਆ। ਬਾਕੀ ਜਿਵੇਂ ਪਰਲੇ ਪਾਸੇ ਨੂੰ ਤੁਰੂ ਤਾਂ ਬੈਕ ਸਾਈਡ ਤੋਂ ਹਵਾਨਾ ਦਿਸ ਜੂ, ਅਗਾੜੀ ਚੰਗੀ ਦਿਸਦੀ ਹੈ। ਹਵਾਨਾ ਤਾਂ ਤਾਂ ਤੱਕ ਕਰਮ ਵਾਲੀ ਲਾਈ ਬੈਠੀ ਹੈ ਦੋਸਤੋ। ਇੱਕ ਲੱਖ ਤੇ ਪਚਵੰਜਾ ਹਜ਼ਾਰ ਇਹਦਾ ਰੇਟ ਜਿਹੜਾ ਉਹ ਰਹਿਣਾ। ਇੱਕ ਜਿਹੜਾ ਹੋਰ ਕਢਾਵਾਂਗੇ ਬਾਈ ਗੱਭਣ ਦਾ, ਮੋੜ ਲਿਓ ਵਾਪਸ। ਥੋੜਾ ਜਿਹਾ ਗੱਭਣ ਪਸ਼ੂ ਕਈ ਵਾਰ ਡਰ ਜਾਂਦਾ, ਬੱਚੇ ਨਾਲ ਪਸ਼ੂ ਦਾ ਡਰ ਘਟਿਆ ਹੁੰਦਾ। ਸੋ ਦੋਸਤੋ ਸੋਹਣੀ ਝੋਟੀ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਦਾ ਰੇਟ ਇੱਕ ਲੱਖ ਤੇ ਪਚਵੰਜਾ ਹਜ਼ਾਰ ਹੈ। ਹਵਾਨਾ ਮੈਂ ਗਾਵਾਂ ਵਾਲੀ ਗੱਲ ਕੀਤੀ ਸੀ, ਉਵੇਂ ਹੀ ਚੌੜਾ ਹਵਾਨਾ ਹੈ, ਥੱਲੋਂ ਲੱਤਾਂ ਖੋਲ ਕੇ ਹੀ ਤੁਰੂਗੀ। ਹਵਾਨਾ ਸਾਰਾ ਜੋਸ਼ ਵਾਲਾ, ਉੱਪਰ ਤੱਕ ਦਾ ਹਵਾਨਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ। ਆਸ ਹੈ ਵੀ ਬੜਾ ਸੋਹਣਾ ਦੁੱਧ ਦੇਵੂਗੀ। ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ।
ਸੋ ਇਹ ਦੋਸਤੋ ਤਿੰਨ ਮੱਝਾਂ ਬਾਈ ਕੋਲ ਵਿਕਾਊ ਸੀ। ਅੱਜ ਰੇਟ ਸਾਰੇ ਜਿਹੜੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਦੇ ਆ, ਤਿੰਨਾਂ ਪਸ਼ੂਆਂ ਦੇ ਰੇਟ ਦੱਸਦੇ ਆ। ਹੁਣ ਇਹ ਤੋਂ ਅੱਗੇ ਤੁਹਾਡਾ ਕੰਮ। ਇੱਕ ਬੇਨਤੀ ਬਾਈ ਨੇ ਜਿਵੇਂ ਪਹਿਲਾਂ ਕੀਤੀ ਸੀ ਵੀ ਮਾਤਾ ਥੋੜੇ ਢਿੱਲੇ ਆ, ਉਹਦੇ ਕਰਕੇ ਇੱਕ ਤਾਂ ਬੇਨਤੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਹੈ, ਸੌਦਾ ਕਰਕੇ ਉਸੇ ਦਿਨ ਆ ਕੇ ਪਾਸ ਕਰਕੇ ਆਪਦਾ ਪਸ਼ੂ ਲੈ ਜਿਓ। ਸੂਈਆਂ ਸਵਾਈਆਂ ਦਾ ਸੌਦਾ ਕਰਕੇ ਚੋਣਾ ਸ਼ੁਰੂ ਕਰ ਦਿਓ, ਜੇ ਤਾਂ ਚੋਣਾ ਹੱਕ ਆ ਤੁਹਾਡਾ, ਦੋ ਟਾਈਮ ਚੋ ਸਕਦੇ ਹੋ। ਪਰ ਮਤਲਬ ਕਈ ਵਾਰ ਆਪਣੇ ਘਰੇ ਵੀ ਉਲਝਾ ਹੁੰਦੇ ਆ ਤੇ ਆਪਾਂ ਕੱਚਾ ਪੱਕਾ ਜਿਹਾ ਸੌਦਾ ਕਰਦੇ ਆ, ਉਹ ਵੀਰ ਇਸ ਵਾਰ ਸੌਦਾ ਨਾ ਕਰਨ। ਜਿਹਦਾ ਪੱਕਾ ਮੂਡ ਆ ਵੀ ਪਸ਼ੂ ਆਪਾਂ ਖਰੀਦਣਾ, ਸੌਦਾ ਕਰਕੇ ਦੋ ਟਾਈਮ ਚੋਇਓ, ਖਾਸ ਕਰਕੇ ਸੂਈਆਂ ਸਵਾਈਆਂ ਨੂੰ ਗੱਭਣ ਦੇ ਥਣ ਪਾਸ ਹੋ ਜਾਣਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।